ਸਤਿਕਾਰਯੋਗ ਦੋਸਤੋ, ਅੱਜ ਦੀਆਂ ਤਿੰਨ ਵੱਡੀਆਂ ਖਬਰਾਂ ਨੇ ਜਿਸ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਆਜ਼ਾਦ ਜੀ ਨਾਲ। ਆਜ਼ਾਦ, ਤੁਹਾਡਾ ਕੀ ਹਾਲ ਚਾਲ ਆ?
ਬਹੁਤ ਵਧੀਆ ਜੀ, ਠੀਕ ਠਾਕ ਹੈ, ਜਮਾ ਕਾਇਮ ਆ।
ਮੈਨੂੰ ਲੱਗਦਾ ਤੁਸੀਂ ਅੱਜ ਜ਼ਿਆਦਾ ਹੀ ਠੀਕ ਠਾਕ ਲੱਗਦੇ ਹੋ, ਜਿਹੜੀ ਕੋਟੀ ਨਹੀਂ ਪਾਈ।
ਕੋਟੀ ਤਾਂ ਵੇਖੋ ਅੱਜ ਮੈਂ ਕਾਹਲੀ ਕਾਹਲੀ ਬਹਿ ਗਿਆ, ਤੁਸੀਂ ਆਵਾਜ਼ ਮਾਰ ਲਈ, ਮੈਂ ਬਹਿ ਗਿਆ। ਠੰਡ ਬਹੁਤ ਆ, ਐਵੇਂ ਇਹ ਫੁਕਰਪੁਣੀ ਨਹੀਂ ਹੈਗੀ ਜ਼ਿਆਦਾ ਠੀਕ ਵਾਲੀ। ਸੋ ਕੋਟੀ ਤਾਂ ਵੈਸੇ ਕਾਹਲੀ ਚ ਹੀ ਨਹੀਂ ਪਾਈ।
ਹੁਣ ਆਪਾਂ ਨੂੰ ਜਿਹੜੀ ਆਪਾਂ ਤਿੰਨ ਖਬਰਾਂ ਬਾਰੇ ਗੱਲਬਾਤ ਕਰਨੀ ਆ, ਉਹਦੇ ਤੇ ਆਪਾਂ ਹੁਣ ਆ ਜਾਈਏ।
ਹੂੰ
ਪਹਿਲਾਂ ਤਾਂ ਮੇਰਾ ਇਹ ਸਵਾਲ ਆ ਵੀ ਪਹਿਲਾਂ ਤਾਂ ਡੱਲੇਵਾਲ ਨੇ ਖੁਦ ਡਾਕਟਰਾਂ ਨੂੰ ਟਰੀਟਮੈਂਟ ਕਰਨ ਲਈ ਮਨਾ ਕਰਤਾ, ਪਰ ਅੱਜ ਆਹ ਖਬਰ ਆ ਰਹੀ ਆ ਵੀ ਜਿਹੜੇ ਡਾਕਟਰ ਆ ਅੱਜ ਉਹ ਮਨਾ ਕਰ ਰਹੇ ਆ ਉਹਨਾਂ ਦਾ ਟਰੀਟਮੈਂਟ ਕਰਨ ਤੋਂ।
ਹਾਂਜੀ ਹੂੰ
ਇਹ ਚੱਕਰ ਕੀ ਆ?
ਦੇਖੋ ਜੀ, ਇਹ ਗੱਲ ਬਿਲਕੁਲ ਠੀਕ ਆ ਕਿ ਅੱਜ ਡਾਕਟਰਾਂ ਦਾ ਤੇ ਡੱਲੇਵਾਲ ਸਾਹਿਬ ਹੋਰਾਂ ਦਾ ਕਾਫੀ ਜਿਹੜਾ ਰੌਲਾ ਪਿਆ ਹੋਇਆ ਤੇ ਅੱਜ ਖਨੌਰੀ ਬਾਰਡਰ ਤੇ ਕਿਸਾਨ ਆਗੂਆਂ ਨੂੰ ਸਪੈਸ਼ਲ ਪ੍ਰੈਸ ਕਾਨਫਰੰਸ ਕਰਨੀ ਪਈ ਆ ਇਸ ਮੁੱਦੇ ਤੇ। ਮੁੱਦਾ ਕੀ ਹੈ? ਹੁਣ ਪਹਿਲਾਂ ਤਾਂ ਰਾਤ ਡੱਲੇਵਾਲ ਸਾਹਿਬ ਨਾਲ ਇੱਕ ਐਸੀ ਘਟਨਾ ਵਾਪਰੀ ਕਿ ਉਹਨਾਂ ਨੇ ਡਾਕਟਰਾਂ ਦਾ ਇਲਾਜ ਕਰਾਉਣ ਤੋਂ ਇੱਕ ਵਾਰ ਫੇਰ ਰੋਕ ਲਾਤੀ ਸੀ। ਉਸ ਤੋਂ ਬਾਅਦ ਅੱਜ ਹੁਣ ਡਾਕਟਰਾਂ ਨੇ ਕਹਿ ਦਿੱਤਾ ਕਿ ਅਸੀਂ ਡੱਲੇਵਾਲ ਸਾਹਿਬ ਦਾ ਇਲਾਜ ਨਹੀਂ ਕਰਨਾ। ਵਾਹਵਾ ਵੱਡਾ ਖਿਲਾਰਾ ਪਿਆ। ਮੁੱਦਾ ਇਹ ਹੋਇਆ ਕਿ ਰਾਤ ਨਾ ਡੱਲੇਵਾਲ ਸਾਹਿਬ ਨੂੰ ਜਦੋਂ ਹੁਣ ਖੁਰਾਕ ਸਿੱਧੀ ਤਾਂ ਉਹ ਲੈ ਨਹੀਂ ਰਹੇ, ਤਾਂ ਡੱਲੇਵਾਲ ਸਾਹਿਬ ਦੇ ਸਰੀਰ ਦੇ ਵਿੱਚ ਖੁਰਾਕ ਜਿਹੜੀਆਂ ਬੋਤਲਾਂ ਲਾ ਕੇ ਭੇਜੀ ਜਾ ਰਹੀ ਹੈ। ਤਾਂ ਇੱਕ ਡਾਕਟਰ ਜਿਹੜਾ ਰਾਤ ਡੱਲੇਵਾਲ ਸਾਹਿਬ ਨੂੰ ਬੋਤਲ ਲਾਉਣ ਜਦ ਆਇਆ, ਉਹ ਪੂਰਾ ਟ੍ਰੇਨਡ ਨਹੀਂ ਸੀ, ਬੋਤਲ ਉਹਨੇ ਕਿਤੇ ਗਲਤ ਲਾਤੀ। ਡੱਲੇਵਾਲ ਸਾਹਿਬ ਨੂੰ ਦਰਦ ਵੀ ਬਹੁਤ ਹੋਇਆ, ਤਾਂ ਕਾਫੀ ਮਤਲਬ ਪ੍ਰੋਬਲਮ ਆਈ। ਉੱਥੇ ਫਿਰ ਰੌਲਾ ਪਿਆ। ਜਦੋਂ ਪਤਾ ਲਾਇਆ ਤਾਂ ਉਹ ਮਤਲਬ ਇੱਕ ਹੁੰਦਾ ਕਿ ਪੂਰਾ ਨਿਪੁੰਨ ਡਾਕਟਰ ਨਹੀਂ ਸੀਗਾ, ਉਹ ਇੱਕ ਟ੍ਰੇਨਿੰਗ ਤੇ ਸੀਗਾ ਡਾਕਟਰ ਜਿਹੜਾ ਉਹ ਸੀ। ਕਿਸਾਨ ਆਗੂਆਂ ਨੇ ਦੋਸ਼ ਲਾਏ ਨੇ ਵੀ ਜਿਹੜਾ ਪੂਰਾ ਨਿਪੁੰਨ ਡਾਕਟਰ ਹੈ ਉਹਦੀ ਬਜਾਏ ਇਹਨੂੰ ਕਿਉਂ ਭੇਜਿਆ ਗਿਆ। ਤੇ ਫਿਰ ਜਿਹੜੇ ਇੰਚਾਰਜ ਨੇ ਰਜਿੰਦਰਾ ਹਸਪਤਾਲ ਦੇ, ਉਹਨਾਂ ਨੇ ਇਸ ਮਾਮਲੇ ਤੇ ਖੇਦ ਪ੍ਰਗਟ ਕੀਤਾ। ਪੁਲਿਸ ਅਫਸਰਾਂ ਨੇ ਵੀ ਇਸ ਮਾਮਲੇ ਦੇ ਉੱਪਰ ਮਤਲਬ ਖੇਦ ਜਤਾਇਆ ਔਰ ਜਿਹੜੇ ਰਜਿੰਦਰਾ ਹਸਪਤਾਲ ਦੇ ਮੁਖੀ ਨੇ ਉਹਨਾਂ ਨੇ ਇਹ ਹੁਕਮ ਜਾਰੀ ਕੀਤੇ ਨੇ ਕਿ ਇਸ ਤੋਂ ਬਾਅਦ ਕੋਈ ਵੀ ਕੁਤਾਹੀ ਜੇ ਡੱਲੇਵਾਲ ਦੇ ਇਲਾਜ 'ਚ ਵਰਤੀ ਗਈ ਤਾਂ ਇਹ ਗਲਤ ਹੋਊਗਾ। ਹੁਣ ਕਿਸਾਨ ਆਗਰਾਂ ਨੇ ਕਿਸਾਨ ਆਗੂ ਨੇ ਜਿਹੜੇ ਉਹਨਾਂ ਨੇ ਅੱਜ ਖਨੌਰੀ ਬਾਰਡਰ ਤੇ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਉਹਨਾਂ ਨੇ ਇਹ ਕਿਹਾ ਵੀ ਜਿਹੜੇ ਡਾਕਟਰ ਨੇ ਇਹਨਾਂ ਨੇ ਇਲਾਜ ਕਰਨ ਤੋਂ ਨਾ ਕੀਤੀ ਹੈ। ਖਬਰ ਇਹ ਆਈ ਹੈ ਕਿ ਜਿਹੜੇ ਰਜਿੰਦਰਾ ਹਸਪਤਾਲ ਦੇ ਡਾਕਟਰ ਨੇ ਉਹਨਾਂ ਨੇ ਡੱਲੇਵਾਲ ਸਾਹਿਬ ਦਾ ਇਲਾਜ ਕਰਨ ਤੋਂ ਨਾ ਕੀਤੀ ਹੈ। ਨਾ ਕਿਉਂ ਕੀਤੀ ਹੈ? ਕਿਉਂਕਿ ਕੁਝ ਡਾਕਟਰ ਇਹ ਕਹਿ ਰਹੇ ਨੇ ਕਿ ਉੱਥੇ ਕੁਝ ਕਿਸਾਨਾਂ ਨੇ ਸਾਡੇ ਨਾਲ ਬਦਤਮੀਜ਼ੀ ਕੀਤੀ ਹੈ। ਕਿਸਾਨ ਆਗੂ ਕਹਿ ਰਹੇ ਨੇ ਕਿ ਕਿਸੇ ਨੇ ਬਦਤਮੀਜ਼ੀ ਨਹੀਂ ਕੀਤੀ, ਇੱਥੇ ਸਾਰੇ ਕਿਸਾਨ ਜ਼ਿੰਮੇਵਾਰ ਨੇ, ਸਿਆਣੇ ਨੇ, ਇਹ ਝੂਠਾ ਇਲਜ਼ਾਮ ਕਿਸਾਨਾਂ ਦੇ ਉੱਪਰ ਲਾਇਆ ਜਾ ਰਿਹਾ। ਹੁਣ ਇੱਥੇ ਦੋ ਗੱਲਾਂ ਨੇ।
ਦੇਖੋ, ਪਹਿਲੀ ਗੱਲ ਤਾਂ ਇਹ ਆ ਕਿ ਸੱਚਮੁੱਚ ਕਿਸਾਨ ਆਗੂ ਕਦੇ ਬਦਤਮੀਜ਼ੀ ਨਹੀਂ ਕਰਦੇ, ਸਮਝਦਾਰ ਨੇ, ਸਿਆਣੇ ਨੇ, ਡਾਕਟਰਾਂ ਨਾਲ ਤੇ ਮੀਡੀਆ ਨਾਲ। ਅੱਜ ਉੱਥੇ ਪ੍ਰੈਸ ਕਾਨਫਰੰਸ ਦੇ ਵਿੱਚ ਅਭਿਮਨਿਊ ਕੁਹਾੜ ਨੇ ਆਖਿਆ ਕਿ ਮੀਡੀਆ ਨਾਲ ਤੇ ਡਾਕਟਰਾਂ ਨਾਲ ਜਾਂ ਕਿਸੇ ਨਾਲ ਵੀ ਅਸੀਂ ਭੋਰਾ ਵੀ ਉੱਚੀ ਗੱਲ ਵੀ ਨਹੀਂ ਕਰਦੇ। ਇਹ ਗੱਲ ਬਿਲਕੁਲ ਠੀਕ ਆ ਕਿ ਧਿਆਨ ਰੱਖਿਆ ਜਾਂਦਾ ਹੈ ਉੱਥੇ, ਪਰ ਕਈ ਉੱਥੇ ਇਹੋ ਜਿਹੇ ਅਨਸਰ ਵੀ ਵਿੱਚ ਆ ਜਾਂਦੇ ਨੇ ਜਿਹੜੇ ਇਸ ਤਰ੍ਹਾਂ ਗਲਤੀ ਕਰ ਵੀ ਦਿੰਦੇ ਨੇ। ਦੇਖੋ, ਹੁਣ ਬਾਕੀ ਤੇ ਸਾਰੇ ਜ਼ਿੰਮੇਵਾਰ ਸਿਆਣੇ ਕਿਸਾਨ ਨੇ, ਆਗੂ ਵੀ, ਪਰ ਇੱਕ ਦਿਨ ਅਸੀਂ ਖਨੌਰੀ ਬਾਰਡਰ ਦੇ ਉੱਪਰ ਰਿਪੋਰਟਿੰਗ ਕਰਨ ਗਏ, ਤੁਸੀਂ ਵੀ ਨਾਲ ਸੀਗੇ।
ਹਾਂਜੀ।
ਤਾਂ ਖਨੌਰੀ ਬਾਰਡਰ ਤੇ ਜਦੋਂ ਅਸੀਂ ਮਤਲਬ ਉਸ ਜਿਹੜਾ ਉੱਥੇ ਸੰਘਰਸ਼ ਚੱਲ ਰਿਹਾ ਹੈ, ਹਮੇਸ਼ਾ ਅਸੀਂ ਕਿਸਾਨ ਦੇ ਪੁੱਤਾਂ ਖੇਤੀ ਕਰਦੇ ਹਾਂ, ਖੇਤਾਂ ਦਾ ਹੀ ਖਾਂਦੇ ਹਾਂ। ਦਿੱਲੀ ਅੰਦੋਲਨ ਸੀ ਚਾਹੇ ਇਹ ਆ, ਅਸੀਂ ਡਟ ਕੇ ਜਿਹੜੀ ਸੰਘਰਸ਼ ਦੇ ਨਾਲ ਖੜਦੇ ਹਾਂ, ਖੜੇ ਹਾਂ ਤੇ ਖੜੇ ਰਵਾਂਗੇ। ਪਰ ਉੱਥੇ ਇੱਕ ਫੁਕਰਾ ਸੀਗਾ, ਉਹ ਫੁਕਰਾ ਸਾਨੂੰ ਵੀ ਨਜਾਇਜ਼ ਬੋਲਣ ਲੱਗ ਪਿਆ, ਕਹਿੰਦਾ ਤੁਸੀਂ ਸਰਕਾਰ ਦੇ ਬੰਦੇ ਹੋ, ਤੁਸੀਂ ਇੱਥੇ ਰਿਪੋਰਟਿੰਗ ਕਰਨ ਕਿਉਂ ਆਏ ਹੋ?
ਹਾਂਜੀ ਹਾਂਜੀ।
ਹੁਣ ਵੇਖੋ, ਮੈਂ ਮੈਨੂੰ ਪਤਾ ਹੈ ਕਿਸਾਨ ਆਗੂ ਬਹੁਤ ਸਿਆਣੇ ਨੇ, ਕਿਸਾਨ ਸੰਘਰਸ਼ ਬੜਾ ਜ਼ਿੰਮੇਵਾਰ ਬੰਦਿਆਂ ਦਾ, ਪਰ ਕਈ ਵਿੱਚ ਇਹੋ ਜਿਹੇ ਹੋਛੇ ਵੀ ਹੁੰਦੇ ਨੇ ਜਿਨ੍ਹਾਂ ਦਾ ਧਿਆਨ ਰੱਖਣਾ ਚਾਹੀਦਾ, ਜਿਹੜੇ ਕਿਸੇ ਨਾ ਕਿਸੇ ਥਾਂ ਤੇ ਜਿਹੜਾ ਲੋਕ ਪੱਖੀ ਮੀਡੀਆ ਤੇ ਜਿਹੜੇ ਉੱਥੇ ਕਈ ਬੰਦੇ ਨੇ ਇਸ ਤਰ੍ਹਾਂ ਦੇ, ਇਹ ਬਦਤਮੀਜ਼ੀ ਕਈ ਵਾਰ ਕਰ ਦਿੰਦੇ ਨੇ, ਇਹੋ ਜਿਹਿਆਂ ਦਾ ਧਿਆਨ ਰੱਖਣ ਦੀ ਲੋੜ ਹੈ।
ਹਾਂਜੀ।
ਉਂਝ ਮੈਨੂੰ ਨਹੀਂ ਲੱਗਦਾ ਕਿ ਡਾਕਟਰਾਂ ਦੇ ਨਾਲ ਉੱਥੇ ਬਦਤਮੀਜ਼ੀ ਹੋਈ ਹੋਊਗੀ, ਕਿਉਂਕਿ ਜਿੱਥੇ ਡੱਲੇਵਾਲ ਸਾਹਿਬ ਦਾ ਘੇਰਾ ਉੱਥੇ ਬੜੇ ਜ਼ਿੰਮੇਵਾਰ ਕਿਸਾਨ ਆਗੂ ਤੇ ਬੰਦੇ ਲਾਏ ਹੋਏ ਨੇ। ਪਰ ਮੈਂ ਸਪੈਸ਼ਲੀ ਕਿਸਾਨ ਆਗੂਆਂ ਦਾ ਧਿਆਨ ਦਿਵਾਉਣਾ ਚਾਹਣਾ ਕਿ ਉਹ ਉਹ ਇੱਕ ਬੰਦੇ ਨੇ ਉੱਥੇ ਵੀਡੀਓ ਬਣਾ ਲਈ, ਪਤਾ ਨਹੀਂ ਉਹ ਆਪ ਹੀ ਸਰਕਾਰ ਦੇ ਬੰਦੇ ਹੋਣਗੇ ਜਾਂ ਏਜੰਸੀਆਂ ਦੇ ਹੋ ਸਕਦੇ ਨੇ, ਵੀ ਆਹ ਜਿਹੜਾ ਮੀਡੀਆ ਇਹ ਇਹ ਲੋਕਾਂ ਦੀ ਆਵਾਜ਼ ਚੁੱਕਦਾ, ਇਹਨਾਂ ਤੇ ਸਵਾਲ ਉਠਾਓ, ਇਸ ਕਰਕੇ ਉਹਨਾਂ ਨੇ ਸਾਨੂੰ ਕਿਹਾ।
ਹਾਂਜੀ। ਹਾਂਜੀ। ਹੂੰ। ਹੂੰ। ਹਾਂਜੀ।
ਵਰਨਾ ਸਾਰੇ ਪੰਜਾਬ ਦੇ ਕਿਸਾਨ, ਮਜ਼ਦੂਰ ਤੇ ਆਮ ਲੋਕ ਜਾਣਦੇ ਨੇ, ਅਸੀਂ Live Sach TV ਹਮੇਸ਼ਾ ਲੋਕਾਂ ਦੀ ਆਵਾਜ਼ ਚੁੱਕਦਾ, ਲੋਕਾਂ ਦੇ ਦੁੱਖ ਦਰਦ ਪੇਸ਼ ਕਰਦਾ, ਸੰਘਰਸ਼ਾਂ ਦੀ ਆਵਾਜ਼ ਬਣਦਾ, ਔਰ ਸਰਕਾਰਾਂ ਤੇ ਅਸੀਂ ਹਮੇਸ਼ਾ ਵਾਜਬ ਸਵਾਲ ਖੜੇ ਕਰਦੇ ਹਾਂ, ਉਹ ਚਾਹੇ ਕੇਂਦਰ ਸਰਕਾਰ ਹੈ ਤੇ ਚਾਹੇ ਪੰਜਾਬ ਦੀ ਸਰਕਾਰ ਹੈ।
ਹਾਂਜੀ।
ਜਿੱਥੇ ਵੀ ਸਰਕਾਰ ਦੇ ਉੱਪਰ ਸਵਾਲ ਬਣਦੇ ਨੇ ਠੋਕ ਵਜਾ ਕੇ ਕਰਦੇ ਹਾਂ। ਪਰ ਉਸ ਦਿਨ ਉੱਥੇ ਖਨੌਰੀ ਬਾਰਡਰ ਤੇ ਸਾਡੇ ਨਾਲ ਜਿਹੜੀ ਇੱਕ ਮੈਂ ਫੁਕਰਾ ਕਹੂੰਗਾ, ਫਿਰ ਉਹ ਫੁਕਰੇ ਨੇ ਉੱਥੇ ਜਿਹੜੀ, ਭਾਵੇਂ ਉੱਥੇ ਬਾਕੀ ਲੋਕਾਂ ਨੇ ਆ ਕੇ ਫਿਰ ਇਹ ਕਿਹਾ ਕਿ ਡਾਕਟਰ ਸਾਹਿਬ ਅਸੀਂ ਸਾਰੇ ਤੁਹਾਨੂੰ ਜਾਣਦੇ ਹਾਂ, ਤੁਸੀਂ ਵਧੀਆ ਲੋਕਾਂ ਲਈ ਕੰਮ ਕਰਦੇ ਹੋ, ਪਰ ਐਦਾਂ ਦੇ ਵਿੱਚ ਕਈ ਫੁਕਰੇ ਹੁੰਦੇ ਨੇ, ਉਹਨਾਂ ਦੀ ਪਛਾਣ ਕਰਨੀ ਚਾਹੀਦੀ ਆ।
ਹਾਂਜੀ।
ਸੋ ਇਹ ਜਿਹੜਾ ਡਾਕਟਰਾਂ ਦੇ ਨਾਲ ਇਹ ਮਸਲਾ ਉੱਥੇ ਉੱਠਿਆ, ਮੈਨੂੰ ਲੱਗਦਾ ਇਹ ਹੁਣ ਨਜਿੱਠਿਆ ਗਿਆ, ਕਿਉਂਕਿ ਜਿਹੜੇ ਰਜਿੰਦਰਾ ਮੈਡੀਕਲ ਕਾਲਜ ਦੇ ਮੁਖੀ ਨੇ, ਉਹਨਾਂ ਨੇ ਵੀ ਜਦੋਂ ਮਾਫੀ ਮੰਗ ਲਈ ਵੀ ਸਾਡੇ ਤੋਂ ਬੰਦੇ ਤੋਂ ਗਲਤੀ ਰਹਿ ਗਈ ਆ, ਹੁਣ ਅਸੀਂ ਸੀਨੀਅਰ ਡਾਕਟਰ ਇੱਥੇ ਲਾਵਾਂਗੇ, ਤਾਂ ਮੈਨੂੰ ਲੱਗਦਾ ਮਾਮਲਾ ਸੈੱਟ ਹੋ ਗਿਆ, ਇਹਨੂੰ ਤੂਲ ਨਹੀਂ ਦੇਣੀ ਚਾਹੀਦੀ।
ਆਜ਼ਾਦ ਜੀ, ਮੇਰਾ ਦੂਜਾ ਇਹ ਸਵਾਲ ਆ, ਫਿਰੋਜ਼ਪੁਰ ਤੇ ਇੱਕ ਖਬਰ ਸਾਹਮਣੇ ਆ ਰਹੀ ਹੈ ਤੇ ਰੌਲਾ ਬਹੁਤ ਪੈ ਰਿਹਾ ਵੀ ਇੱਕ ਪਿੰਡ ਦੇ ਨਾਂ ਤੇ ਤਰਤਾਲੀ ਲੱਖ ਜਿਹੜੀ ਗ੍ਰਾਂਟ ਦਿੱਤੀ ਗਈ ਆ, ਪਰ ਜਿਹੜੇ ਪਿੰਡ ਦੇ ਨਾਂ ਤੇ ਗ੍ਰਾਂਟ ਦਿੱਤੀ ਗਈ ਪਰ ਉਹ ਪਿੰਡ ਤਾਂ ਹੈ ਨਹੀਂਗਾ।
ਹੂੰ ਹੂੰ
ਇਹ ਮੁੱਦਾ ਕੀ ਆ?
ਦੇਖੋ ਜੀ, ਇਹ ਸਾਡੇ ਦੇਸ਼ ਜਿਹੋ ਜਿਹਾ ਸਿਸਟਮ ਚੱਲ ਰਿਹਾ ਨਾ, ਇੱਥੇ ਬੜਾ ਕੁਝ ਹੋ ਜਾਂਦਾ।
ਹਾਂਜੀ,
ਇੱਥੇ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਉਹ ਗਾਇਬ ਹੋ ਜਾਂਦੀਆਂ ਨੇ, ਜਿਹੜੀਆਂ ਹੈ ਨਹੀਂ ਗੀਆਂ ਉਹ ਪੈਦਾ ਹੋ ਜਾਂਦੀਆਂ ਨੇ। ਇੱਥੇ ਤਾਂ ਕਾਗਜ਼ਾਂ 'ਚ ਬੜੇ ਪੁਲ ਬਣੇ ਪਏ ਨੇ, ਕਾਗਜ਼ਾਂ 'ਚ ਬੜੀਆਂ ਸੜਕਾਂ ਬਣੀਆਂ ਪਈਆਂ ਨੇ, ਕਾਗਜ਼ਾਂ 'ਚ ਇੱਥੇ ਅਮਰੂਦਾਂ ਦੇ ਬਾਗ ਦਿਖਾ ਕੇ ਤੇ ਕਈ ਜਿਹੜੇ ਆਈਏਐਸ ਨੇ ਉਹਨਾਂ ਨੇ ਬੜਾ ਕੁਝ ਛਕ ਛਕਾ ਲਿਆ। ਤਾਂ ਫਿਰੋਜ਼ਪੁਰ ਦੇ ਵਿੱਚ ਇਹ ਜਿਹੜਾ ਮਾਮਲਾ ਆਇਆ ਨਾ ਮਿੱਤਰੋ, ਇਹ ਵੀ ਬੜਾ ਧਿਆਨ ਖਿੱਚਣ ਵਾਲਾ। ਖਬਰ ਇਹ ਆ ਰਹੀ ਹੈ ਕਿ ਫਿਰੋਜ਼ਪੁਰ ਦੇ ਵਿੱਚ ਇੱਕ ਪਿੰਡ ਜਿਹੜਾ ਹੈ ਹੀ ਨਹੀਂ, ਐਵੇਂ ਝੂਠੇ ਨਾਂ ਵਾਲਾ ਪਿੰਡ ਬਣਾ ਕੇ ਤੇ ਉਹਨੂੰ ਤਰਤਾਲੀ ਲੱਖ ਰੁਪਈਏ ਦੀ ਗ੍ਰਾਂਟ ਜਾਰੀ ਹੋਈ ਪਈ ਆ, ਤੇ ਉਹ ਤਰਤਾਲੀ ਲੱਖ ਲੱਗਿਆ ਵੀ ਪਿਆ, ਨਰੇਗਾ ਦੇ ਉੱਪਰ ਪੈਸਾ ਲੱਗਿਆ ਪਿਆ, ਉਹ ਤੇ ਲੋਕ ਟਾਈਲਾਂ ਲੱਗੀਆਂ ਪਈਆਂ। ਇੱਕ ਬੰਦਾ ਜਿਹੜਾ ਉਹਨੇ ਆ ਦਾਅਵਾ ਕੀਤਾ ਇੱਕ ਬੰਦੇ ਨੇ ਵੀ ਮੈਂ ਆਰਟੀਆਈ ਦੇ ਰਾਹੀਂ ਜਾਣਕਾਰੀ ਲਈ ਆ, ਜਿਹੜਾ ਰਾਈਟ ਟੂ ਇਨਫੋਰਮੇਸ਼ਨ ਐਕਟ ਹੈ, ਸੂਚਨਾ ਲੈਣ ਦਾ ਅਧਿਕਾਰ, ਉਹਦੇ ਰਾਹੀਂ ਜਾਣਕਾਰੀ ਲਈ ਆ, ਤੇ ਉਹ ਕਹਿੰਦਾ ਫਿਰ ਇਹ ਖੁਲਾਸਾ ਹੋਇਆ ਵੀ ਤਰਤਾਲੀ ਲੱਖ ਦੀ ਗ੍ਰਾਂਟ ਜਾਰੀ ਹੋਈ ਹੈ ਤੇ ਪਿੰਡ ਹੈ ਹੀ ਨਹੀਂ। ਪਿੰਡ ਕਿਹੜਾ? ਪਿੰਡ ਕਾਗਜ਼ਾਂ 'ਚ ਬਣਾਇਆ ਪਿਆ ਨਿਊ ਰਾਜੋ ਗੱਟੀ, ਤੇ ਇੱਕ ਨਾਲ ਪਿੰਡ ਹੋਰ ਹੈਗਾ ਗੱਟੀ ਰਾਜੋ, ਜਿਹੜਾ ਪਿੰਡ ਹੈਗਾ ਹੈ ਪਰ ਨਿਊ ਜਿਹੜਾ ਪਿੰਡ ਹੈ ਨਿਊ ਲਾ ਕੇ ਬਣਾਇਆ, ਉਹ ਹਵਾ 'ਚ ਹੀ ਬਣਾਇਆ ਪਿਆ। ਹੁਣ ਤੁਸੀਂ ਦੇਖੋ, ਇਸੇ ਨੂੰ ਕਹਿੰਦੇ ਨੇ ਅੰਨੀ ਪੀਂਦੀ ਤੇ ਕੁੱਤੇ ਚੱਟਦੇ ਨੇ। ਦੇਖੋ ਜੀ, ਇਹ ਕੋਈ ਪਹਿਲਾ ਮਾਮਲਾ ਨਹੀਂਗਾ। ਇੱਥੇ ਜੇ ਸਾਰੇ ਪਿੰਡਾਂ ਨੂੰ ਪਿਛਲੇ ਪੱਚੀ ਸਾਲ 'ਚ ਜਿੰਨੀਆਂ ਗ੍ਰਾਂਟਾਂ ਆਈਆਂ ਨੇ, ਜੇ ਕਿਤੇ ਸਰਕਾਰ ਇਨਕੁਆਰੀ ਕਰਾ ਲੇ, ਜਿਹੜੀ ਕਿ ਸਰਕਾਰ ਨੇ ਕਰਾਉਣੀ ਨਹੀਂ, ਮੈਨੂੰ ਪਤਾ ਸਰਕਾਰ ਉਹਦੀ ਪੜਤਾਲ ਕਰਾ ਲੇ, ਅੱਸੀ ਫੀਸਦੀ ਤੋਂ ਨੱਬੇ ਫੀਸਦੀ ਜਿਹੜੀਆਂ ਸਰਕਾਰੀ ਗ੍ਰਾਂਟਾਂ ਆਈਆਂ ਉਹ ਪਿੰਡਾਂ 'ਚ ਲੱਗੀਆਂ ਨਹੀਂ। ਉਹ ਜਿਹੜੇ ਬੀਡੀਪੀਓ ਦਫ਼ਤਰ ਤੋਂ ਲੈ ਕੇ ਤੇ ਸਰਪੰਚਾਂ ਤੱਕ ਵੱਡੀ ਗਿਣਤੀ ਨੇ ਮਾਲ ਛਕਿਆ। ਵੇਖੋ, ਜਿਹੜੇ ਇਮਾਨਦਾਰ ਸਰਪੰਚ ਨੇ ਉਹਨਾਂ ਨੂੰ ਸਲਾਮ ਹੈ, ਸਲੂਟ ਹੈ, ਪਰ ਉਹ ਹੁੰਦੇ ਵਿਰਲੇ ਨੇ। ਜਿਵੇਂ ਸਾਡੀ ਗੁਰਬਾਣੀ ਕਹਿੰਦੀ ਹੈ ਨਾ ਕਿ ਜਗ ਮੈਂ ਉੱਤਮ ਕਾਢੀਐ ਤਾਂ ਵਿਰਲੇ ਕੇਈ ਕੇ, ਉਹ ਗੱਲ ਹੈ। ਜਿਹੜੇ ਤਾਂ ਸਰਪੰਚ ਜਾਂ ਪੰਚਾਇਤਾਂ ਇਮਾਨਦਾਰ ਨੇ, ਸਲਾਮ ਹੈ ਉਹਨਾਂ ਨੂੰ, ਪਰ ਜਿਹੜੇ ਸਿਰਫ ਖਾਣ ਲਈ ਬਣਦੇ ਨੇ, ਸ਼ਰਾਬਾਂ ਪਿਆ ਕੇ ਪੈਸਾ ਵੰਡ ਕੇ ਐਮ ਐਲਏਆਂ ਦੇ ਨਾਲ ਮਿਲ ਕੇ ਧੱਕੇ ਕਰਕੇ ਬਣਦੇ ਨੇ, ਉਹਨਾਂ ਨੇ ਬਾਅਦ ਚ ਛਕ ਛਕਾਈ ਕਰਨਾ ਹੁੰਦਾ, ਉਹ ਰੱਜ ਕੇ ਛਕਦੇ ਨੇ ਔਰ ਬੜਾ ਪੈਸਾ ਇੱਥੇ ਖਾਧਾ ਜਾਂਦਾ। ਜੇਕਰ ਜਿੰਨੀਆਂ ਗ੍ਰਾਂਟਾਂ ਐਮਐਲਏ ਦੇ ਥਰੂ ਲੱਗੀਆਂ, ਐਮਪੀਆਂ ਜਾਂ ਮੰਤਰੀਆਂ ਦੇ, ਸਾਰੀ ਜਾਂਚ ਕਰਾ ਲਓ। ਭਾਰਤ ਦਾ ਇੱਕ ਫਾਰਮਰ ਕਾਂਗਰਸ ਲੀਡਰ ਹੋਇਆ ਰਾਜੀਵ ਗਾਂਧੀ, ਉਹਦਾ ਇੱਕ ਕਥਨ ਬੜਾ ਮਸ਼ਹੂਰ ਹੈ। ਉਹ ਕਹਿੰਦਾ ਜੇ ਉੱਪਰੋਂ ਸਰਕਾਰ ਇੱਕ ਰੁਪਈਆ ਗ੍ਰਾਂਟ ਭੇਜਦੀ ਆ, ਥੱਲੇ ਲੋਕਾਂ ਤੱਕ ਪਹੁੰਚਦਿਆਂ ਪਹੁੰਚਦਿਆਂ ਉਹ ਦਸ ਪੈਸੇ ਰਹਿ ਜਾਂਦੀ ਆ ਤੇ ਨੱਬੇ ਪੈਸੇ ਰਾਹ 'ਚ ਹੀ ਖੁਰਦ-ਬੁਰਦ ਹੋ ਜਾਂਦੀ ਆ। ਇਹ ਇੱਕ ਪ੍ਰਧਾਨ ਮੰਤਰੀ ਜਿਹੜਾ ਰਿਹਾ ਉਹਨੇ ਬੋਲੇ ਹੋਏ ਸ਼ਬਦ ਨੇ। ਤਾਂ ਮੈਨੂੰ ਲੱਗਦਾ ਇਹ ਗੱਲ ਬਿਲਕੁਲ ਠੀਕ ਆ। ਹੁਣ ਆ ਜਿਹੜਾ ਫਿਰੋਜ਼ਪੁਰ 'ਚ ਨਵਾਂ ਨਵਾਂ ਚੰਦ ਚੜਿਆ, ਇਹਦੀ ਜਾਂਚ ਹੋਣੀ ਚਾਹੀਦੀ ਆ। ਔਰ ਕੱਲੇ ਫਿਰੋਜ਼ਪੁਰ ਦਾ ਇੱਕ ਮਾਮਲਾ ਨਹੀਂਗਾ ਇਹ ਪ੍ਰਦੀਪ ਜੀ, ਇਹ ਪੰਜਾਬ ਦੇ ਵਿੱਚ ਬੜੀਆਂ ਥਾਵਾਂ ਤੇ ਐ ਹੋਇਆ ਪਿਆ। ਹੁਣ ਪਿੰਡਾਂ ਦੇ ਵਿੱਚ ਬਹੁਤ ਸਾਰੇ ਪਿੰਡ ਨੇ, ਲੋਕ ਆਪਣੇ ਚੈਨਲਾਂ ਨੂੰ ਉੱਥੇ ਬੁਲਾਉਂਦੇ ਨੇ, ਲੋਕ ਦੱਸਦੇ ਨੇ ਵੀ ਜਿਹੜੀਆਂ ਚੀਜ਼ਾਂ ਕਾਗਜ਼ਾਂ ਦੇ ਵਿੱਚ ਬਣੀਆਂ ਪਈਆਂ ਨੇ ਉਹ ਪਿੰਡ 'ਚ ਕਿਤੇ ਹੈ ਹੀ ਨਹੀਂ। ਮਤਲਬ ਦਸ ਦਸ ਲੱਖ ਰੁਪਈਆ ਪਿੰਡਾਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਤੇ ਲਾਇਆ ਪਿਆ ਜਿਹੜਾ ਜਿਹੜਾ ਕਿਤੇ ਹੈ ਹੀ ਨਹੀਂਗਾ। ਤਾਂ ਮੈਨੂੰ ਲੱਗਦਾ ਵੇਖੋ ਸੌ ਚੋਂ ਨੜਿਨਵੇਂ ਬੇਈਮਾਨ ਤੇ ਫਿਰ ਵੀ ਸਾਡਾ ਭਾਰਤ ਮਹਾਨ। ਇਹ ਵੀ ਇਹ ਅਖਾਣ ਕੁਝ ਲੋਕ ਇਹ ਵੀ ਕਹਾਵਤ ਜਿਹੜੀ ਆ ਕਈ ਵਾਰ ਬੋਲਦੇ ਨੇ। ਬੇਈਮਾਨੀ ਸਾਡੇ ਸਾਰਿਆਂ ਦੇ ਖੂਨ 'ਚ ਕਿਤੇ ਨਾ ਕਿਤੇ ਆਈ ਹੈ। ਮੈਨੂੰ ਲੱਗਦਾ ਕਿ ਇਹਦੇ ਤੋਂ ਗੁਰੇਜ਼ ਕਰਨਾ ਚਾਹੀਦਾ, ਪਰ ਇਹ ਥੱਲਿਓਂ ਨਹੀਂ ਉੱਤੋਂ ਬੰਦ ਹੋਣੀ ਆ। ਉੱਤੋਂ ਹੀ ਕੰਮ ਸ਼ੁਰੂ ਹੁੰਦਾ ਤਾਂ ਉੱਤੋਂ ਹੀ ਬੰਦ ਹੁੰਦਾ। ਜਿਵੇਂ ਮੰਨ ਲਓ ਜੇ ਇੱਕ ਉੱਪਰ ਟੈਂਕੀ ਲੱਗੀ ਹੈ, ਥੱਲੇ ਟੂਟੀਆਂ ਪੰਜਾਹ ਲੱਗੀਆਂ ਨੇ, ਜੇ ਉਹ ਟੂਟੀਆਂ ਪਾਣੀ ਗੰਦਾ ਕੱਢ ਰਹੀਆਂ ਨੇ ਨਾ, ਤਾਂ ਇਹਦਾ ਮਤਲਬ ਇਹ ਨਹੀਂਗਾ ਕਿ ਟੂਟੀਆਂ 'ਚ ਨੁਕਸ ਹੈ, ਇਹਦਾ ਮਤਲਬ ਇਹ ਆ ਕਿ ਪਾਣੀ ਟੈਂਕੀ 'ਚ ਗੰਦਾ ਹੈ। ਟੂਟੀਆਂ ਨੂੰ ਜਿੰਨਾ ਮਰਜ਼ੀ ਸਾਫ਼ ਕਰ ਲਓ, ਪੂੰਝ ਲਓ, ਝਾੜ ਲਓ, ਧੋ ਲਓ, ਟੂਟੀਆਂ ਨੇ ਪਾਣੀ ਓਨਾ ਟਾਈਮ ਗੰਦਾ ਹੀ ਕੱਢਣਾ ਜਿੰਨਾ ਟਾਈਮ ਟੈਂਕੀ ਨਹੀਂ ਬਦਲੀ ਜਾਂਦੀ, ਜਿੰਨਾ ਟਾਈਮ ਟੈਂਕੀ 'ਚ ਪਾਣੀ ਗੰਦਾ। ਤਾਂ ਟੈਂਕੀ ਕੀ ਹੈ? ਸਾਡਾ ਸਿਸਟਮ। ਜਿੰਨਾ ਟਾਈਮ ਮੰਨ ਲਓ ਇੱਕ ਡੀਸੀ ਬੈਠਾ, ਡੀਸੀ ਦੇ ਗੇਟ ਦੇ ਮੂਹਰੇ ਜਿਹੜਾ ਕੋਈ ਪੀਅਨ ਜਾਂ ਕੋਈ ਬੰਦਾ ਜਿਹੜਾ ਅੰਦਰ ਭੇਜਦਾ ਲੋਕਾਂ ਨੂੰ, ਜੇ ਉਹਨੂੰ ਪਤਾ ਹੋਵੇ ਨਾ ਕਿ ਡੀਸੀ ਸਾਹਿਬ ਤਾਂ ਕਦੇ ਚਵਾਨੀ ਨਹੀਂ ਲੈਂਦੇ, ਗੁੱਟੀਆਂ ਤੇ ਵੀ ਥੁੱਕ ਦਿੰਦੇ ਨੇ ਤੇ ਬਹੁਤ ਇਮਾਨਦਾਰ ਨੇ, ਤਾਂ ਕੋਈ ਮਜਾਲ ਨਹੀਂ ਗੀ ਕਿ ਜਿਹੜਾ ਅੰਦਰ ਭੇਜਣ ਵਾਲਾ ਬੈਠਾ ਉਹ ਆਉਂਦੇ ਜਾਂਦੇ ਬੰਦੇ ਤੋਂ ਪੰਜਾਹ ਸੌ ਰੁਪਈਆ ਲੈ ਜਾਊਗਾ। ਪਰ ਜੇ ਅਗਲੇ ਨੂੰ ਪਤਾ ਹੋਵੇ ਕਿ ਅੰਦਰ ਜਿਹੜਾ ਅਫਸਰ ਬੈਠਾ ਉਹ ਤਾਂ ਗੁੱਟੀਆਂ ਲੈਂਦਾ, ਤਾਂ ਫਿਰ ਉਹ ਵੀ ਆਉਣ ਜਾਣ ਵਾਲੇ ਤੋਂ ਪੰਜਾਹ ਸੌ ਰੁਪਈਆ ਲਊਗਾ। ਸੋ ਜਦੋਂ ਹੇਠਲੇ ਮੁਲਾਜ਼ਮਾਂ ਨੂੰ ਪਤਾ ਕਿ ਉੱਪਰ ਤੋਂ ਕਿਵੇਂ ਇੱਥੇ ਰਲ ਮਿਲ ਕੇ ਹਜ਼ਾਰਾਂ ਕਰੋੜ ਰੁਪਈਏ ਡਕਾਰੇ ਜਾਂਦੇ ਨੇ। ਤੁਸੀਂ ਮੇਰੀ ਗੱਲ ਸੁਣੋ, ਆ ਜਿੰਨੇ ਮੰਤਰੀ ਸੰਤਰੀ ਨੇ, ਕਦੇ ਕੋਈ ਮੰਤਰੀ ਤੁਸੀਂ ਖੇਤ 'ਚ ਕੰਮ ਕਰਦਾ ਵੇਖਿਆ? ਕੋਈ ਮੰਤਰੀ ਐਮਐਲਏ ਇੱਕ ਵਾਰ ਐਮਐਲਏ ਬਣਨ ਤੋਂ ਬਾਅਦ ਇਹਨਾਂ ਦੀਆਂ ਜਾਇਦਾਦਾਂ 'ਚ ਕਿੰਨੇ ਵਾਧੇ ਹੋ ਜਾਂਦੇ ਨੇ, ਇਹਨਾਂ ਦੇ ਭੱਠੇ ਲੱਗ ਜਾਂਦੇ ਆ, ਇਹਨਾਂ ਦੇ ਪੈਟਰੋਲ ਪੰਪ ਲੱਗ ਜਾਂਦੇ ਆ, ਇਹ ਇਹਨਾਂ ਦੇ ਹਸਪਤਾਲ ਪੈ ਜਾਂਦੇ ਆ, ਵੱਡੇ ਵੱਡੇ ਇਹ ਕਾਲਜ ਸਕੂਲ ਖੋਲ ਲੈਂਦੇ ਆ, ਫੈਕਟਰੀਆਂ। ਇੱਕ ਵਾਰ ਐਮਐਲਏ, ਐਮਪੀ ਜਾਂ ਮੰਤਰੀ ਬਣਨ ਤੋਂ ਬਾਅਦ ਇਹਨਾਂ ਦੇ ਕਾਰੋਬਾਰ ਇੰਨੇ ਕਿਵੇਂ ਫੈਲ ਜਾਂਦੇ ਆ ਬਈ? ਤਨਖਾਹ ਤਾਂ ਐਮਐਲਏ ਦੀ ਹੁੰਦੀ ਉਹੀ ਸੱਠ ਸੱਤਰ ਹਜ਼ਾਰ ਹੈ, ਤੇ ਉਹ ਸਾਰਾ ਉਹ ਕਿਰਪਾ ਹੈ ਜਿਹਨੂੰ ਇਹ ਲੋਕ ਸੇਵਾ ਯਾਨੀ ਕਿ ਮੇਵਾ ਕਹਿੰਦੇ ਨੇ। ਇਹ ਛਕ ਛਕਾ ਕਰਕੇ ਹੀ ਸਭ ਕੁਝ ਬਣਾਉਂਦੇ ਨੇ ਔਰ ਲੋਕਾਂ ਨੂੰ ਪਤਾ ਵੀ ਹੈਗਾ, ਪਰ ਫਿਰ ਵੀ ਪਤਾ ਨਹੀਂ ਕਿਉਂ ਨਹੀਂ ਸਾਡੀ ਜਨਤਾ ਜਿਹੜੀ ਆ ਉਹ ਇਹਨਾਂ ਚੀਜ਼ਾਂ ਤੇ ਜਦੋਂ ਤੱਕ ਬੋਲਣ ਨਹੀਂ ਲੱਗਦੀ ਖੁੱਲ੍ਹੇਆਮ, ਜਦੋਂ ਤੱਕ ਅਸੀਂ ਵੱਖ-ਵੱਖ ਪਾਰਟੀਆਂ ਦੇ ਚਮਚੇ ਜਾਂ ਕੜਛੇ ਬਣੇ ਆ, ਅਸੀਂ ਇਹ ਸੋਚਦੇ ਆ ਵੀ ਸਾਡੇ ਵਾਲੀ ਪਾਰਟੀ ਵਾਲੇ ਤਾਂ ਇਮਾਨਦਾਰ ਨੇ, ਉਹ ਦੂਜੀ ਪਾਰਟੀ ਵਾਲੇ ਬੇਈਮਾਨ ਨੇ। ਇਹ ਨਹੀਂ ਕੀ ਗੱਲ, ਜਿੰਦੇ ਨਾਲ ਅਸੀਂ ਜੁੜੇ ਆ ਉਹ ਵੀ ਉਹ ਜਿਹੇ ਹੀ ਨਹੀਂ। ਹੁਣ ਤੁਸੀਂ ਦੇਖੋ, ਭਗਵੰਤ ਮਾਨ ਸਾਹਿਬ ਦੀ ਸਰਕਾਰ ਆਈ, ਪਹਿਲਾਂ ਕੈਪਟਨ ਅਮਰਿੰਦਰ ਨੇ ਦੋ ਵਾਰ ਮੁੱਖ ਮੰਤਰੀ ਬਣ ਗਿਆ, ਭ੍ਰਿਸ਼ਟਾਚਾਰ ਖਤਮ ਕਰ ਦੂੰਗਾ ਦੇ ਨਾਰੇ ਲਾ ਕੇ। ਦੁਖੀ ਲੋਕ ਨੇ ਭ੍ਰਿਸ਼ਟਾਚਾਰ ਤੋਂ, ਪਰ ਕੈਪਟਨ ਤੋਂ ਇੱਕ ਪੈਸਾ ਵੀ ਭ੍ਰਿਸ਼ਟਾਚਾਰ ਖਤਮ ਨਹੀਂ ਹੋਇਆ। ਫਿਰ ਉਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਹੋਰੀ ਆਏ ਨੇ, ਇਹਨਾਂ ਨੇ ਕਿਹਾ ਭ੍ਰਿਸ਼ਟਾਚਾਰ ਬਿਲਕੁਲ ਖਤਮ ਕਰ ਦਿਆਂਗੇ। ਕੀ ਖਤਮ ਹੋ ਗਿਆ ਭ੍ਰਿਸ਼ਟਾਚਾਰ? ਭਗਵੰਤ ਮਾਨ ਸਾਹਿਬ ਨੇ ਆਪ ਕਿਹਾ ਰਾਜਾ ਵੜਿੰਗ ਦੇ ਬੱਸਾਂ ਦੀਆਂ ਬਾਡੀਆਂ ਇੰਨਾ ਘਪਲਾ, ਉਹ ਆ ਫਲਾਨ। ਉਸ ਤੋਂ ਬਾਅਦ ਰਾਜਾ ਵੜਿੰਗ ਦਾ ਕੁਝ ਹੋਇਆ? ਆਹ ਰਾਜਾ ਵੜਿੰਗ ਫਿਰਦਾ, ਉਹ ਭਗਵੰਤ ਮਾਨ ਸਾਹਿਬ ਫਿਰਦੇ ਆ, ਕਿਸੇ ਦਾ ਵਾਲ ਵਿੰਗਾ ਹੋਇਆ? ਬੱਸਾਂ ਦੀਆਂ ਬਾਡੀਆਂ ਦੀ ਕਿਹੜੀ ਇਨਕੁਆਇਰੀ ਹੋਈ ਆ? ਬਸ ਭਗਵੰਤ ਮਾਨ ਸਾਹਿਬ ਲੋਕਾਂ ਦੀਆਂ ਤਾੜੀਆਂ ਮਰਾਉਣ ਲਈ ਬਿਆਨ ਦਿੰਦੇ ਰਹੇ ਨੇ। ਐਵੇਂ ਹੀ ਉਹ ਜਿਹੜਾ ਸੁਖਬੀਰ ਬਾਦਲ ਹੋਰਾਂ ਦੇ ਸੁਖਵਿਲਾਸ ਹੋਟਲ ਬਾਰੇ ਭਗਵੰਤ ਮਾਨ ਸਾਹਿਬ ਬਿਆਨ ਦਿੰਦੇ ਰਹੇ ਨੇ। ਸੋ ਮੈਨੂੰ ਲੱਗਦਾ ਬਿਆਨ ਨੇ ਪਹਿਲੀਆਂ ਸਰਕਾਰਾਂ, ਚਾਹੇ ਅਕਾਲੀ ਸੀ, ਚਾਹੇ ਕਾਂਗਰਸ ਸੀ, ਚਾਹੇ ਅੱਜ ਆਮ ਆਦਮੀ ਪਾਰਟੀ ਆ, ਐਕਸ਼ਨ ਉਕਸ਼ਨ ਇਸ ਲਈ ਨਹੀਂ ਹੁੰਦਾ, ਸਾਰੀਆਂ ਪਾਰਟੀਆਂ 'ਚ ਇੱਕੋ ਤਾਂ ਦਾਣੇ ਨੇ, ਇੱਕੋ ਭੱਠੀ ਦੇ ਦਾਣੇ ਨੇ। ਆਮ ਆਦਮੀ ਪਾਰਟੀ ਕਹਿੰਦੀ ਸੀ ਤਾਂ ਵੱਖਰੀ ਸੋਚ, ਵੱਖਰੀ ਵਿਚਾਰਧਾਰਾ। ਆਮ ਆਦਮੀ ਪਾਰਟੀ 'ਚ ਜਿੰਨੇ ਐਮਐਲਏ ਬਣੇ ਨੇ ਤੇ ਜਿੰਨੇ ਅੱਜ ਮੁੱਖ ਲੀਡਰ ਹੈ ਪੰਜਾਬ ਦੇ, ਸਾਰੇ ਚੈੱਕ ਕਰ ਲਓ, ਸੱਤਰ ਤੋਂ ਅੱਸੀ ਪਰਸੈਂਟ ਦਾ ਬੈਕਗ੍ਰਾਉਂਡ ਅਕਾਲੀ ਦਲ ਦਾ ਜਾਂ ਕਾਂਗਰਸ ਦਾ ਜਾਂ ਬੀਜੇਪੀ ਦਾ। ਕੀ ਕਹੋਗੇ, ਵੱਖਰੀ ਕਿਹੜੀ ਹੋ ਗਈ ਫਿਰ? ਜਿਹੜਾ ਉਧਰੋਂ ਛੱਡ ਕੇ ਇੱਧਰ ਆਉਣਾ, ਮੈਨੂੰ ਤਾਂ ਲੱਗਦਾ ਜੇਕਰ ਅੱਜ ਸੁਖਬੀਰ ਬਾਦਲ ਕਹਿ ਦੇ ਨਾ ਵੀ ਮੈਂ ਮੈਂ ਤਾਂ ਆਮ ਆਦਮੀ ਪਾਰਟੀ ਚ ਆਉਣਾ, ਤੇ ਭਗਵੰਤ ਮਾਨ ਸਾਹਿਬ ਨੇ ਕਹਿਣਾ ਆ ਜਾ। ਜੇਕਰ ਅੱਜ ਰਾਜਾ ਵੜਿੰਗ ਕਹਿ ਦੇ ਮੈਂ ਤਾਂ ਆਮ ਆਦਮੀ ਪਾਰਟੀ ਚ ਆਉਣਾ, ਤਾਂ ਭਗਵੰਤ ਮਾਨ ਸਾਹਿਬ, ਕੇਜਰੀਵਾਲ ਸਾਹਿਬ ਹੋਰਾਂ ਨੇ ਕਹਿਣਾ ਆ ਜਾ। ਮੈਂ ਤੇ ਕਹਿੰਦਾ ਜੇ ਅੱਜ ਨਰਿੰਦਰ ਮੋਦੀ ਸਾਹਿਬ ਕਹਿ ਦੇਵੇ ਵੀ ਮੈਂ ਆਮ ਆਦਮੀ ਪਾਰਟੀ ਚ ਆਉਣਾ, ਤੇ ਮੈਂ ਕਹਿਣਾ ਆ ਜਾ। ਕਿਵੇਂ? ਉਵੇਂ ਜਿਵੇਂ ਜਿਹੜਾ ਸੁਨੀਲ ਜਾਖੜ ਆ, ਵੀਹ ਪੱਚੀ ਸਾਲ ਉਹਨੇ ਬੀਜੇਪੀ ਨੂੰ ਭੰਡਿਆ ਤੇ ਫਿਰ ਹੁਣ ਬੀਜੇਪੀ ਦਾ ਪ੍ਰਧਾਨ ਬਣਿਆ ਫਿਰਦਾ ਪੰਜਾਬ ਦਾ। ਕੈਪਟਨ ਅਮਰਿੰਦਰ ਹੈ, ਉਹਨੇ ਵੀਹ ਪੱਚੀ ਤੀਹ ਸਾਲ ਬੀਜੇਪੀ ਨੂੰ ਭੰਡਿਆ ਤੇ ਅੱਜ ਬੀਜੇਪੀ ਦਾ ਲੀਡਰ ਬਣਿਆ ਫਿਰਦਾ। ਇਹੋ ਮਨਪ੍ਰੀਤ ਬਾਦਲ, ਇਸੇ ਤਰ੍ਹਾਂ ਰਵਨੀਤ ਬਿੱਟੂ। ਕਹਿਣ ਦਾ ਭਾਵ ਹਮਾਮ 'ਚ ਸਾਰੇ ਨੰਗੇ ਨੇ ਤੇ ਲੋਕਾਂ ਨੂੰ ਹੀ ਕੁਝ ਸੋਚਣਾ ਪੈਣਾ।
ਆਜ਼ਾਦ ਜੀ, ਮੇਰਾ ਤੀਜਾ ਇਹ ਸਵਾਲ ਆ, ਜਿਹੜੇ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਤੇ ਹੋਰ ਜਿਹੜੇ ਵੀ ਚਾਲੀ ਕਿਸਾਨ ਆਗੂ ਆ, ਉਹਨਾਂ ਤੇ ਅੱਜ ਐਫ ਆਈ ਆਰ ਦਰਜ ਹੋਈ ਆ, ਇਹ ਰੌਲਾ ਕੀ ਆ?
ਦੇਖੋ, ਇਹ ਰੌਲਾ ਜਿਉਂਦ ਪਿੰਡ ਆ ਬਠਿੰਡੇ ਦਾ ਇੱਕ, ਬਠਿੰਡੇ ਦਾ ਇੱਕ ਜਿਉਂਦ ਪਿੰਡ ਹੈ, ਉੱਥੇ ਸੱਤ ਸੌ ਕਿੱਲਾ ਜ਼ਮੀਨ ਆ ਪਿੰਡ ਦੇ ਲੋਕਾਂ ਦੀ, ਸੈਂਕੜੇ ਘਰਾਂ ਦੀ, ਜਿਹੜੀ ਲੋਕ ਕਹਿ ਰਹੇ ਨੇ ਵੀ ਅਸੀਂ, ਉਹ ਕਹਿੰਦੇ ਆ ਦਹਾਕਿਆਂ ਤੋਂ ਇਹ ਬੰਜਰ ਪੈਲੀ ਅਸੀਂ ਵਾਹੀ ਕਰ ਕਰਕੇ ਇਹਨੂੰ ਬੰਜਰ ਪੈਲੀ ਨੂੰ ਆਬਾਦ ਕੀਤਾ ਤੇ ਅਸੀਂ ਦਹਾਕਿਆਂ ਤੋਂ, ਮਤਲਬ ਸੱਤਰ ਅੱਸੀ ਸੌ ਸਾਲ ਤੋਂ ਅਸੀਂ ਇਹ ਪੈਲੀ ਦੇ ਉੱਪਰ ਖੇਤੀ ਕਰ ਰਹੇ ਹਾਂ, ਕਿਸੇ ਕੋਲ ਚਾਰ ਕਿੱਲੇ, ਕਿਸੇ ਕੋਲ ਪੰਜ ਕਿੱਲੇ, ਕਿਸੇ ਕੋਲ ਸੱਤ ਕਿੱਲੇ।
ਹਾਂਜੀ।
ਤੇ ਹੁਣ ਇੱਕ ਨਵਾਂ ਹੁਕਮ ਆਇਆ ਕਿ ਉਹ ਪੈਲੀ ਉਹਨਾਂ ਕਿਸਾਨਾਂ ਤੋਂ ਨਿਸ਼ਾਨਦੇਹੀ ਕਰਕੇ ਛਡਾਈ ਜਾਵੇ। ਹੁਣ ਜਿਹੜੀ ਸਰਕਾਰ ਆ ਉਹ ਪੈਲੀ ਛਡਾਉਣਾ ਚਾਹੁੰਦੀ ਆ, ਕਿਸਾਨ ਜਿਹੜੇ ਨੇ ਉਹ ਕਹਿੰਦੇ ਆ ਕਿ ਅਸੀਂ ਕਿੱਧਰ ਜਾਵਾਂਗੇ, ਸਾਡੀ ਰੋਟੀ। ਤੇ ਜਿਹੜੀ ਉਗਰਾਹਾਂ ਜਥੇਬੰਦੀ ਆ ਉਹ ਉਹਨਾਂ ਕਿਸਾਨਾਂ ਦੇ ਪੱਖ 'ਚ ਜਾ ਖੜੀ ਆ। ਉਗਰਾਹਾਂ ਜਥੇਬੰਦੀ ਕਹਿ ਰਹੀ ਆ ਵੀ ਇਹ ਸੈਂਕੜੇ ਪਰਿਵਾਰਾਂ ਦੀ ਰੋਟੀ ਚੱਲਦੀ ਆ ਤੇ ਕਿਉਂ ਸਰਕਾਰ ਇਹਨਾਂ ਤੋਂ ਛਡਾਉਣਾ ਚਾਹੁੰਦੀ ਆ? ਸਰਕਾਰ ਕਹਿੰਦੀ ਆ ਵੀ ਸਾਨੂੰ ਤਾਂ ਕੋਰਟ ਦੇ ਆਰਡਰ ਨੇ, ਮਾਨਯੋਗ ਕੋਰਟ ਨੇ ਵੀ ਕਿਹਾ। ਅੱਛਾ, ਇੱਥੇ ਹੁਣ ਗਰਾਰੀ ਫਸੀ ਆ। ਦੋ ਦਿਨ ਪਹਿਲਾਂ ਦੀ ਗੱਲ ਆ, ਸਰਕਾਰ ਨਿਸ਼ਾਨਦੇਹੀ ਕਰਕੇ ਪੈਲੀ ਛਡਾਉਣ ਆਈ, ਸੈਂਕੜੇ ਬੰਦੇ ਪੁਲਿਸ ਦੇ ਆਏ ਤੇ ਜਿਹੜੇ ਕਿਸਾਨ ਸੀ ਉਹ ਇਕੱਠੇ ਹੋ ਗਏ ਉਗਰਾਹਾਂ ਜਥੇਬੰਦੀ ਦੀ ਅਗਵਾਈ 'ਚ ਵੀ ਅਸੀਂ ਇਹ ਜ਼ਮੀਨਾਂ ਨਹੀਂ ਛੱਡਣੀਆਂ। ਹੁਣ ਉੱਥੇ ਫਿਰ ਪੁਲਿਸ ਦੇ ਨਾਲ ਥੋੜਾ ਖਿੱਚੋਤਾਣ ਹੋਈ ਆ। ਉਹ ਖਿੱਚੋਤਾਣ 'ਚ ਕਿਸਾਨ ਕਹਿੰਦੇ ਨੇ ਕਿ ਪੁਲਿਸ ਨੇ ਪਹਿਲਾਂ ਲਾਠੀ ਚਾਰਜ ਕੀਤਾ ਸਾਡੇ ਤੇ, ਪੁਲਿਸ ਕਹਿੰਦੀ ਆ ਨਾ ਜੀ ਨਾ, ਪਹਿਲਾਂ ਕਿਸਾਨ ਸਾਡੇ ਗਲ ਪਏ ਨੇ। ਹੁਣ ਵੇਖੋ ਸੱਚ ਕੀ ਆ, ਇਹ ਪੰਜਾਬ ਦੇ ਲੋਕਾਂ ਨੂੰ ਵੀ ਪਤਾ ਤੇ ਇਹ ਸਰਕਾਰ ਨੂੰ ਵੀ ਪਤਾ, ਪਰ ਦੋਵੇਂ ਅੱਡ ਅੱਡ ਗੱਲ ਕਰ ਰਹੇ ਨੇ। ਹੁਣ ਉਸ ਤੋਂ ਬਾਅਦ ਪਹਿਲਾਂ ਪਤਾ ਹੀ ਸੀ, ਅੰਦਾਜ਼ਾ ਹੀ ਸੀ, ਆਪਾਂ ਨੂੰ ਵੀ ਲੱਗਦਾ ਸੀ, ਸਾਰਿਆਂ ਨੂੰ ਪਤਾ ਸੀ ਵੀ ਹੁਣ ਇਹਨਾਂ ਤੇ ਪਰਚੇ ਦਰਜ ਹੋਣਗੇ। ਤੇ ਜੋਗਿੰਦਰ ਸਿੰਘ ਉਗਰਾਹਾਂ ਸਮੇਤ ਝੰਡਾ ਸਿੰਘ ਜੇਠੂ ਕੇ ਜਿਹੜਾ ਉਗਰਾਹਾਂ ਜਥੇਬੰਦੀ ਦਾ ਸੂਬਾ ਮੀਤ ਪ੍ਰਧਾਨ ਹੈ, ਉਹਦੇ ਸਮੇਤ ਚਾਲੀ ਕਿਸਾਨਾਂ ਤੇ ਪਰਚੇ ਦੋ ਦਰਜ ਕਰ ਲਏ। ਇੱਕ ਪਰਚਾ ਦਰਜ ਕੀਤਾ ਵੀ ਇਹਨਾਂ ਨੇ ਸਾਡੇ ਸਰਕਾਰੀ ਮੁਲਾਜ਼ਮਾਂ ਨੂੰ ਬੰਧਕ ਬਣਾਇਆ, ਅਗਵਾ ਕੀਤਾ।
ਦੂਜਾ ਪਰਚਾ ਦਰਜ ਕੀਤਾ ਵੀ ਇਹਨਾਂ ਨੇ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਇਆ। ਹੁਣ ਇਹ ਦੋ ਪਰਚੇ ਦਰਜ ਕੀਤੇ ਨੇ। ਹੁਣ ਜਥੇਬੰਦੀਆਂ ਇਹ ਕਹਿ ਰਹੀਆਂ ਨੇ ਇਹ ਪਰਚੇ ਭਾਵੇਂ ਪੰਜਾਹ ਦਰਜ ਕਰ ਲਓ, ਪਰ ਅਸੀਂ ਲੋਕਾਂ ਦੀ ਜਾਇਦਾਦ, ਜ਼ਮੀਨ, ਲੋਕਾਂ ਦੀ ਰੋਟੀ ਨਹੀਂ ਖੁੱਸਣ ਦੇਣੀ।
ਹਾਂਜੀ।
ਸਰਕਾਰ ਕਹਿੰਦੀ ਹੈ ਕਿ ਸਾਨੂੰ ਤਾਂ ਕੋਰਟ ਦੇ ਆਰਡਰ ਨੇ, ਅਸੀਂ ਤਾਂ ਭਾਈ ਲੈਣੀ ਹੈ, ਪ੍ਰਸ਼ਾਸਨ ਕਹਿ ਰਿਹਾ। ਹੁਣ ਕਿੱਧਰਲੇ ਪਾਸੇ ਕੀ ਹੁੰਦਾ, ਸਰਕਾਰ ਦਾ ਕੰਮ ਹੈ ਰਾਹ ਕੱਢਣਾ। ਭਗਵੰਤ ਮਾਨ ਸਾਹਿਬ ਹੋਰੀ ਰਾਜ ਕਰ ਰਹੇ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਭਗਵੰਤ ਮਾਨ ਸਾਹਿਬ ਹੋਰੀ ਕਹਿੰਦੇ ਰਹੇ ਨੇ ਅਸੀਂ ਲੋਕਾਂ ਦੇ ਆ, ਲੋਕਾਂ ਦੀਆਂ ਸਮੱਸਿਆਵਾਂ ਜਾਣਦੇ ਆ, ਲੋਕਾਂ ਨਾਲ ਖੜਾਂਗੇ। ਔਰ ਹੁਣ ਉਹ ਕਿਵੇਂ ਦਾ ਰਾਹ ਕੱਢਦੇ ਨੇ, ਕਿਵੇਂ ਸੱਪ ਵੀ ਮਰੇ ਤੇ ਸੋਟੀ ਵੀ ਨਾ ਟੁੱਟੇ, ਮਤਲਬ ਲੋਕਾਂ ਦਾ ਰੁਜ਼ਗਾਰ ਵੀ ਖਤਮ ਨਾ ਹੋਵੇ ਤੇ ਕੋਰਟ ਦੇ ਹੁਕਮਾਂ ਦਾ ਵੀ ਕਿਸੇ ਤਰੀਕੇ ਨਾਲ ਕੋਈ ਰਾਹ ਕੱਢਿਆ ਜਾਵੇ, ਇਹ ਹੁਣ ਵੇਖਣਾ ਸਰਕਾਰ ਨੇ। ਜੇਕਰ ਸਰਕਾਰ ਇਹਦੇ ਉੱਪਰ ਟਾਈਮ ਰਹਿੰਦਿਆਂ ਧਿਆਨ ਨਾ ਦਊਗੀ, ਮੈਨੂੰ ਲੱਗਦਾ ਆਮ ਆਦਮੀ ਪਾਰਟੀ ਕਾਫੀ ਨੁਕਸਾਨ ਖੱਟੇਗੀ, ਕਿਉਂਕਿ ਲੋਕਾਂ ਦੇ ਵਿੱਚ ਨਾ ਜਿਹੜੀ ਦੇਖੋ ਬਾਨਵੇਂ ਐਮਐਲਏ ਜਿਤਾਏ ਪਹਿਲਾਂ ਲੋਕਾਂ ਨੇ, ਇਹ ਸੋਚ ਕੇ ਜਿਤਾਏ ਕਿ ਯਾਰ ਸੱਚੀ ਕਿਤੇ ਤਾਂ ਵੱਖਰੀ ਤਰ੍ਹਾਂ ਦਾ ਸਰਕਾਰ ਬਣੇਗੀ, ਵੱਖਰੀ ਤਰ੍ਹਾਂ ਦਾ ਬਦਲਾਅ ਆਏਗਾ।
ਬਦਲਾਅ ਆਊ। ਹੂੰ।
ਤੇ ਹੁਣ ਕਾਫੀ ਪਿੰਡਾਂ ਚੋਂ ਲੋਕ ਨੇ ਜਿਹੜੇ ਬੇਰੁਜ਼ਗਾਰ ਨੇ, ਉਹ ਵੀ ਸਰਕਾਰ ਦੇ ਖਿਲਾਫ ਬੋਲ ਰਹੇ ਨੇ।
ਹੂੰ।
ਮਜ਼ਦੂਰ ਨੇ ਜਿਹੜੇ, ਉਹ ਵੀ ਕਹਿ ਰਹੇ ਨੇ ਸਾਡਾ ਇਹਨਾਂ ਨੇ ਕੱਖ ਨਹੀਂ ਕੀਤਾ, ਨਾ ਸਾਨੂੰ ਦਸ ਦਸ ਮਰਲੇ ਪੰਚਾਇਤੀ ਜ਼ਮੀਨਾਂ 'ਚ ਦਿੱਤੇ, ਨਾ ਕੁਝ ਹੋਰ ਕੀਤਾ। ਕਿਸਾਨ ਕਹਿੰਦੇ ਨੇ ਸਾਨੂੰ ਇਹਨਾਂ ਨੇ ਪੰਜ ਮਿੰਟਾਂ 'ਚ ਸਾਰੀਆਂ ਫਸਲਾਂ ਤੇ ਐਮਐਸਪੀ ਦਾ ਝੂਠ ਬੋਲ ਕੇ ਸਰਕਾਰ ਬਣਾਈ, ਬਾਅਦ 'ਚ ਕੀਤਾ ਕੱਖ ਨਹੀਂ। ਤਾਂ ਸਾਰੇ ਤਬਕਿਆਂ ਦੇ ਸਵਾਲ ਜਿਹੜੇ ਸਰਕਾਰ ਤੇ ਬਣੇ ਨੇ, ਕੱਚੇ ਮੁਲਾਜ਼ਮ ਔਖੇ ਨੇ, ਉਹ ਕਹਿੰਦੇ ਵੀ ਸਾਡੇ ਨਾਲ ਠੱਗੀ ਵੱਜੀ ਆ। ਔਰਤਾਂ ਤੁਸੀਂ ਉਹ ਕਹਿ ਰਹੀਆਂ ਵੀ ਸਾਨੂੰ ਹਜ਼ਾਰ ਹਜ਼ਾਰ ਰੁਪਈਆ ਮਹੀਨਾ ਦੇਣ ਦਾ ਲਾਰਾ ਲਾ ਕੇ ਤਿੰਨ ਸਾਲ ਬੀਤ ਗਏ ਨੇ, ਸਾਨੂੰ ਚੁਆਨੀ ਨਹੀਂ ਦਿੱਤੀ।
ਹੂੰ।
ਠੀਕ ਹੈ, ਤਾਂ ਹੁਣ ਆਮ ਆਦਮੀ ਪਾਰਟੀ ਦਾ ਪਰਖ ਦਾ ਸਮਾਂ ਵੇਖੋ, ਲੋਕ ਪੰਜਾਬ ਦੇ ਚੁੱਕਦੇ ਵੀ ਬਹੁਤ ਨੇ ਤੇ ਫਿਰ ਸੁੱਟਦੇ ਵੀ ਬੁਰੀ ਤਰ੍ਹਾਂ ਹੁੰਦੇ ਨੇ। ਪਹਿਲਾਂ ਵਾਲੇ ਸੁਖਬੀਰ ਬਾਦਲ ਸਾਹਿਬ ਰਾਂ ਤੋਂ ਪੁੱਛ ਕੇ ਵੇਖੋ ਕੀ ਕੀ ਪਾਪੜ ਵਿਚਾਰੇ ਵੇਲਦੇ ਫਿਰਦੇ ਨੇ। ਕਦੇ ਅਕਾਲ ਤਖਤ ਜਾਂਦੇ ਨੇ, ਕਦੇ ਹੱਥ ਜੋੜਦੇ ਫਿਰਦੇ ਨੇ, ਕਦੇ ਗਲਤੀਆਂ ਮੰਨਦੇ ਨੇ, ਕਦੇ ਗਲਤੀਆਂ ਮੁੱਕਰਦੇ ਨੇ, ਕਦੇ ਮੰਨ ਕੇ ਮੁੱਕਰ ਜਾਂਦੇ ਨੇ।
ਮੰਨ ਮੰਨ ਕੇ ਮੁੱਕਰ ਜਾਂਦੇ ਆ। ਹਾਂਜੀ।
ਤਾਂ ਫਿਰ ਆਹ ਪਾਪੜ ਵੇਲਣੇ ਪੈਂਦੇ ਨੇ। ਟਾਈਮ ਰਹਿੰਦੇ ਆਮ ਆਦਮੀ ਪਾਰਟੀ ਨੂੰ ਸੋਚ ਵਿਚਾਰ ਕਰ ਲੈਣੀ ਚਾਹੀਦੀ ਆ ਮੇਰੇ ਖਿਆਲ ਦੇ ਨਾਲ। ਹੁਣ ਇਹ ਤਾਂ ਵਕਤ ਦੱਸੇਗਾ।